ਇੱਕ ਮਿੰਟ, ਇੱਕ ਗੱਲ ਸੁਣਿਓ ਸ਼ਾਦੀ ਦੇ ਬਾਰੇ। ਹਿੰਦੀ 'ਚ ਲਿਖੋਗੇ ਸ਼ਾਦੀ ਤੇ ਇਹਨੂੰ ਉਲਟਾ ਕਰ ਦੋ ਤੇ ਕੀ ਬਣ ਜਾਂਦਾ ਹੈ? ਦਿਸ਼ਾ। ਜੇ ਤਾਂ ਸਹੀ ਜੀਵਨ ਸਾਥੀ ਮਿਲ ਜਾਵੇ ਤੇ ਜ਼ਿੰਦਗੀ ਐ ਸਹੀ ਦਿਸ਼ਾ ਵਿੱਚ ਜਾਂਦੀ ਹੈ, ਤੇ ਜੇ ਗਲਤ ਜੀਵਨ ਸਾਥੀ ਮਿਲ ਜਾਵੇ ਤੇ ਰੋਜ਼ ਦਾ ਐਕਸੀਡੈਂਟ। ਗੱਜ ਕੇ ਆਖੋ ਸਤਿਨਾਮ ਆ ਬਲਬ ਜਗ ਰਹੇ ਆ ਨਾ, ਮੀਆਂ ਬੀਬੀ ਪਤਾ ਕੀ ਹੁੰਦਾ ਹੈ?
ਵਾਹਿਗੁਰੂ।
Pati patni, ਇਹਦੇ ਅੰਦਰ ਦੋ ਪੁਆਇੰਟ ਨੇ ਬਾਬਾ ਜੀ, ਇੱਕ ਮਾਈਨਸ ਇੱਕ ਪਲੱਸ, ਦੋਨੋਂ ਜੁੜਦੇ ਨੇ ਫਿਰ ਜਗਮਗ। ਜੇ ਤਾਂ ਸਹੀ ਜੀਵਨ ਸਾਥੀ ਮਿਲ ਜਾਵੇ, ਵਿਚਾਰ ਮਿਲ ਜਾਵੇ ਤੇ ਜ਼ਿੰਦਗੀ ਰੌਸ਼ਨ, ਤੇ ਜੇ ਗਲਤ ਜੀਵਨ ਸਾਥੀ ਮਿਲ ਜਾਵੇ ਜ਼ਿੰਦਗੀ ਨਰਕ ਬਣ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ
ਵਾਹਿਗੁਰੂ।